ਮਹਿਕ ਦੇਣ ਵਾਲੇ, ਚੰਦਨ ਵਾਂਗੂ ਮਹਿਕ ਦੇਣ ਵਾਲੇ, ਜ਼ਿੰਦਗੀ ਵਿੱਚ ਖੁਸ਼ਬੂ ਆਵੇ, ਆ ਬਚਨ ਨਹੀਂ ਚੰਗੇ ਲੱਗਦੇ। ਉਹ ਵੀ ਗਧਿਆਂ ਵਾਂਗੂ ਸਵਾਹ ਦੀਆਂ ਪੁੜੀਆਂ ਲੈ ਕੇ ਖੁਸ਼ ਹੁੰਦੇ ਆ। ਆਖੋ ਸਤਨਾਮ। ਬਾਬਾ ਜੀ ਸਵਾਹ ਦੀ ਪੁੜੀ ਹੋਈ ਦੇ ਦਿਓ ਕੋਈ। ਸਵਾਹ ਇੱਥੋਂ ਸਵਾਹ ਦੀਆਂ ਪੁੜੀਆਂ ਕਰਾ ਕਰਾ ਕੇ ਅਮਰੀਕਾ 'ਚ ਲੈ ਕੇ ਜਾਂਦੇ ਆ। ਅਮਰੀਕਾ 'ਚ ਸਵਾਹ ਦੀਆਂ ਪੁੜੀਆਂ ਲੈ ਕੇ ਜਾਂਦੇ ਆ। ਇੱਥੋਂ ਸਵਾਹ ਦੀਆਂ ਪੁੜੀਆਂ ਅਮਰੀਕਾ 'ਚ ਲੈ ਕੇ ਜਾਂਦੇ ਆ। ਇੰਨੇ ਅਸੀਂ ਉਲਝੇ ਹੋਏ ਲੋਕ ਆ। ਜਿਵੇਂ ਗਧੇ ਨੂੰ ਚੰਦਨ ਨਹੀਂ ਚੰਗਾ ਲੱਗਦਾ, ਚੰਦਨ ਦਾ ਲੇਪ ਚੰਗਾ ਨਹੀਂ ਲੱਗਦਾ, ਗਧਾ ਸਵਾਹ ਵਿੱਚ ਲਿਟਦਾ, ਉਹਨੂੰ ਸਵਾਹ 'ਚ ਲਿਟਣਾ ਚੰਗਾ ਲੱਗਦਾ ਹੈ ਜੀ। ਇਸੇ ਤਰ੍ਹਾਂ ਸਾਡਾ ਹਾਲ ਹੈ, ਅਸੀਂ ਆ ਪੁੱਠੇ ਕੰਮਾਂ ਵਿੱਚ ਸਵਾਹ ਦੀਆਂ ਪੁੜੀਆਂ ਦੇਣ ਵਾਲਿਆਂ ਮਗਰ ਜ਼ਿਆਦਾ ਲੱਗਾਂਗੇ। ਆ ਗੁਰੂ ਸਾਹਿਬ ਦੇ ਪਿਆਰੇ ਬਚਨ ਸਾਨੂੰ ਚੰਗੇ ਨਹੀਂ ਲੱਗਦੇ। ਬਚਨ ਸੁਣਨ ਵਾਲੇ ਘੱਟ ਹੋਣਗੇ। ਇੱਥੇ ਆਪਾਂ ਜੇ ਅੱਜ ਇਦਾਂ ਕਹਿ ਦਈਏ ਨਾ, ਕੱਲ ਨੂੰ ਭਾਈ ਸਪੈਸ਼ਲ ਅਸੀਂ ਜਲ ਲੈ ਕੇ ਆਵਾਂਗੇ, ਸਪੈਸ਼ਲ ਅਸੀਂ ਉਹਦੇ ਕੋਲ ਬਹਿ ਕੇ ਬੜਾ ਪਾਠ ਕੀਤਾ ਤੇ ਕੱਲ ਨੂੰ ਬੋਤਲਾਂ ਲੈ ਕੇ ਆਇਓ, ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਿਓ ਤੇ ਸਪੈਸ਼ਲ ਵਰਤਾਵਾਂਗੇ ਕੱਲ ਨੂੰ। ਤੇ ਮਾਫ ਕਰਨਾ, ਇੱਥੇ ਦੁੱਗਣਾ ਇਕੱਠ ਹੋ ਜਾਏਗਾ। ਤੇ ਬਾਰ-ਬਾਰ ਮੈਂ ਇਹ ਵੀ ਕਹਿ ਦਾਂਗਾ ਵੀ ਭਾਈ ਵਰਤਾਵਾਂਗੇ ਬਾਰਾਂ ਵਜੇ, ਤੇ ਟਿਕ ਕੇ ਬੈਠੇ ਰਹਿਣਗੇ, ਕਿਸੇ ਦੀਆਂ ਲੱਤਾਂ ਨਹੀਂ ਦੁਖਣੀਆਂ। ਆਖੋ ਸਤਨਾਮ। ਕਹਿੰਦੇ ਪਾਣੀ ਜ਼ਰੂਰ ਲੈ ਕੇ ਜਾਵਾਂਗੇ, ਪਾਠ ਕੀਤਾ ਕੋਲ ਬਹਿ ਕੇ, ਪਾਣੀ ਨੇ ਸੁਣਿਆ। ਤੇ ਜੇ ਕਹੀਏ ਵੀ ਤੂੰ ਆਪ ਸੁਣ ਲੈ, ਤੇਰੇ ਅੰਦਰ ਅੱਸੀ ਪਰਸੈਂਟ ਪਾਣੀ ਹੈ, ਤੇਰੇ ਅੰਦਰ ਵੀ ਤੇ ਪਾਣੀ ਹੋਈ ਹੈ ਬਾਡੀ 'ਚ, ਵੀ ਤੂੰ ਆਪ ਹੀ ਸੁਣ ਲੈ ਬਹਿ ਕੇ ਪਾਠ ਕੋਲ, ਵੀ ਤੇਰੇ ਵਾਲਾ ਅੰਦਰਲਾ ਪਾਣੀ ਆਪ ਹੀ ਪਵਿੱਤਰ ਹੋ ਜਾਏ। ਆਖੋ ਸਤਨਾਮ। ਵੀ ਤੇਰੇ ਆਪ ਹੀ ਪਵਿੱਤਰ ਹੋ ਜਾਏ ਤੂੰ। ਪਰ ਇਹੋ ਜਿਹੇ ਕੰਮ ਲਈ ਆਪਾਂ ਸਦਾ ਹੀ ਤਿਆਰ ਆ। ਤੇ ਇੱਥੇ ਆ ਵੇਖੋ ਸਾਡੇ ਨਾ ਉਧਰ ਅਮਲੋਹ ਦਾ ਇਲਾਕਾ ਫਤਿਹਗੜ੍ਹ ਸਾਹਿਬ ਦਾ, ਜ਼ਿਲ੍ਹਾ ਕਿਹੜਾ? ਜਿਹੜਾ ਫਤਿਹਗੜ੍ਹ ਸਾਹਿਬ। ਜ਼ਿਲ੍ਹਾ ਕਿਹੜਾ ਜੀ? ਤੇ ਧਰਤੀ ਕਿੰਨਾ ਦੀ? ਬਾਬਾ ਜੋਰਾਵਰ ਸਿੰਘ ਬਾਬਾ ਉਹਨਾਂ ਦੀ ਧਰਤੀ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਫਤਿਹ ਸਿੰਘ,
ਅਮਲੋਹ ਦੇ ਇਲਾਕੇ 'ਚ ਸਾਡੇ ਨਲਕਾ ਨਾ ਇੱਕ ਨਲਕਾ, ਉੱਥੇ ਕਹਿੰਦੇ ਜੀ ਨਲਕਾ ਪ੍ਰਗਟ ਹੋ ਗਿਆ, ਇਹਦੇ ਚੋਂ ਜਿਹੜਾ ਪਾਣੀ ਪੀਂਦਾ ਉਹਦੇ ਦੁੱਖ ਕੱਟੇ ਜਾਂਦੇ। ਤੇ ਪਾਗਲ ਹੋ ਗਈ ਦੁਨੀਆ। ਇੱਕ ਮਹੀਨਾ ਉਹ ਨਲਕਾ ਚੱਲਿਆ, ਇੱਕ ਮਹੀਨਾ ਨਲਕਾ ਚੱਲਿਆ। ਤੇ ਨਲਕਾ ਬਾਬਾ ਜੀ ਦੇ ਕੋਲ ਇੰਨੀਆਂ ਲਾਈਨਾਂ ਲੱਗਦੀਆਂ। ਸਾਡੇ ਇਲਾਕੇ 'ਚ ਪਿੰਡਾਂ ਦੇ ਵਿੱਚ ਤੀਰ ਲੱਗੇ ਆ, ਨਲਕਾ ਇਧਰ ਨੂੰ ਨਲਕਾ ਇੱਧਰ ਨੂੰ, ਥਾਂ ਥਾਂ ਪਿੰਡਾਂ 'ਚ ਤੀਰ ਲੱਗੇ ਆ, ਨਿਸ਼ਾਨ ਲੱਗੇ ਆ, ਨਲਕਾ ਇੱਧਰ ਨੂੰ, ਨਲਕਾ ਇੱਧਰ ਨੂੰ। ਅਖਬਾਰ ਦੀ ਖਬਰ ਸੀ ਜੀ, ਕਾਹਦੀ ਖਬਰ ਹੈ? ਉਹਦੇ 'ਚ ਲਿਖਿਆ ਵੀ ਅੱਠ ਬੋਕੀਆਂ ਪਾਟ ਗਈਆਂ ਨਲਕੇ ਦੀਆਂ, ਇੰਨਾ ਗੇੜਿਆ ਲੋਕਾਂ ਨੇ। ਤੇ ਮੈਂ ਆਖਿਆ ਕਮਲਿਓ, ਜਿਹਦੀਆਂ ਆਪਣੀਆਂ ਹੀ ਬੋਕੀਆਂ ਪਾਟੀ ਜਾਂਦੀਆਂ ਨੇ, ਤੇਰਾ ਕੀ ਸਵਾਰੇਗਾ? ਵੀ ਆਪਣੀ ਬੋਕੀ ਹੋਈ ਉਹਦੀ ਠੀਕ ਰਵੇ, ਵੀ ਖਰਾਬ ਕਿਉਂ ਹੋਵੇ? ਦੂਜੇ ਨਲਕਿਆਂ ਵਾਂਗੂ ਉਹਦੀਆਂ ਵੀ ਬੋਕੀਆਂ ਪਾਟਦੀਆਂ ਨੇ। ਜੇ ਉਹ ਪਾਣੀ 'ਚ ਤਾਕਤ ਹੈ ਫਿਰ ਉਹਦੀ ਬੋਕੀ ਚੋਂ ਹੀ ਲੰਘ ਕੇ ਆਉਂਦਾ ਪਾਣੀ। ਪਹਿਲਾਂ ਤੇ ਬੋਕੀ ਠੀਕ ਕਰੇ, ਬਾਕੀ ਗੱਲਾਂ ਬਾਅਦ 'ਚ, ਬਾਕੀ ਗੱਲਾਂ ਬਾਅਦ 'ਚ। ਪਹਿਲਾਂ ਆਪਣੀ ਬੋਕੀ ਠੀਕ ਕਰ ਲੈ, ਵੀ ਤੇਰੀ ਬੋਕੀ ਕਿਉਂ ਬਦਲਣੀ ਪੈਂਦੀ ਹੈ? ਉਹ ਕਿਸੇ ਭਲੇ ਪੁਰਸ਼ ਨੇ, ਕਿਸੇ ਭਲੇ ਮਾਨਸ ਨੇ, ਅੱਕ ਗਏ ਲੋਕ। ਤੁਹਾਨੂੰ ਪਤਾ ਵੀ ਜਦੋਂ ਜਦੋਂ ਨਲਕੇ ਤੇ ਪਾਣੀ ਪੀਣ ਵਾਲਿਆਂ ਜਾਣਾ, ਮੰਡੀਰ ਵੀ ਆ ਜਾਂਦੀ ਵਿੱਚ, ਮੰਡੀਰ ਵੀ ਆ ਜਾਂਦੀ। ਪਿੰਡਾਂ ਵਾਲੇ ਔਖੇ ਹੋ ਗਏ, ਪਤਾ ਨਹੀਂ ਕਿਹੜਾ ਭਲਾ ਮਾਨਸ ਆਇਆ, ਉਹਨੇ ਨਲਕਾ ਹੀ ਪੁੱਟਤਾ ਉੱਥੋਂ। ਅੱਛਾ, ਨਲਕਾ ਪੁੱਟਤਾ, ਸਾਡੀਆਂ ਭੋਲੀਆਂ ਮਾਈਆਂ ਧਰਨਾ ਲਾ ਕੇ ਬੈਠੀਆਂ ਹੋਈਆਂ ਨੇ, ਲਾਲ ਕੱਪੜਾ ਬੰਨ੍ਹ ਦਿੱਤਾ ਹੈ, ਦੀਵੇ ਜਗ ਰਹੇ ਨੇ, ਨਲਕਾ ਬਾਬਾ ਜੀ ਬਣ ਗਿਆ। ਹੁਣ ਹੁਣ ਸਮਾਧ ਬਣ ਜਾਏਗੀ ਨਲਕੇ ਵਾਲੀ ਜਗ੍ਹਾ ਤੇ। ਹੁਣ ਕਹਿਣਗੇ ਇੱਥੇ ਤੇ ਬੋਤਲ ਸੁੱਟਦੇ ਨੇ ਅਜੇ ਵੀ ਬੀਬੀਆਂ ਰੱਸੀ ਪਾ ਕੇ ਬੋਤਲ ਥੱਲੇ, ਪਤਾ ਨਹੀਂ ਵੀ ਪਾਣੀ ਆ ਜਾਏ। ਓਹੋ, ਇੰਨੀ ਮੱਤ ਮਾਰੀ ਗਈ ਸਾਡੀ, ਐਡੇ ਭੁਲੇਖਿਆਂ ਵਿੱਚ ਪੈ ਗਏ ਅਸੀਂ। ਅਫਵਾਹ ਉਡਾਤੀ ਕਿਸੇ ਨੇ ਤੇ ਦੁਨੀਆ ਅਫਵਾਹਾਂ ਤੇ ਵਿਸ਼ਵਾਸ ਲੱਗ ਪਈ ਕਰਨ। ਸਾਡੇ ਇਲਾਕੇ 'ਚ ਤੇ ਤੁਹਾਡੇ ਇੱਥੋਂ ਵੀ ਗਿਆ ਹੋਵੇ ਕੋਈ ਪਾਣੀ ਪੀਣ ਕਿ ਨਹੀਂ? ਆਪਣੇ ਇੱਧਰੋਂ ਤੇ ਨਹੀਂ ਗਿਆ। ਸਾਡੇ ਵੈਸੇ ਤੇ ਯੂਪੀ ਤੱਕ ਤੋਂ ਲੋਕ ਆਏ ਆ, ਦੁਆਬੇ 'ਚ ਇੱਧਰ ਨਹੀਂ, ਯੂਪੀ ਤੋਂ ਲੋਕ ਆ ਰਹੇ ਆ, ਹਰਿਆਣੇ ਤੋਂ ਲੋਕ, ਰਾਜਸਥਾਨ ਤੋਂ ਲੋਕ। ਸਾਡੇ ਇਲਾਕੇ 'ਚ ਆਮ ਹੀ ਗੱਲਾਂ ਕਰਦੇ ਆ, ਤੂੰ ਨਲਕੇ ਦਾ ਪਾਣੀ ਪੀ ਆਇਆ, ਤੂੰ ਨਲਕੇ ਵਾਲਾ ਪਾਣੀ ਪੀ ਆਇਆ। ਤੇ ਇੱਕ ਬੰਦਾ ਮਰ ਵੀ ਗਿਆ, ਉਹਨੇ ਦਵਾਈ ਬੰਦ ਕਰਤੀ, ਕਹਿੰਦੇ ਇਹਨੂੰ ਦਵਾਈ ਨਹੀਂ ਦੇਣੀ, ਕਹਿੰਦੇ ਨਲਕੇ ਦਾ ਪਾਣੀ ਹੀ ਪਿਆਓ। ਮਰ ਗਿਆ, ਭੋਗ ਪੈ ਗਿਆ ਉਹਦਾ, ਪਿਆ ਲਓ ਪਾਣੀ। ਪਰ ਮੰਨੀ ਜਾਂਦੇ ਆ ਲੋਕ। ਇਹੋ ਜਿਹੀਆਂ ਪੁੱਠੀਆਂ ਗੱਲਾਂ ਤੇ ਲੋਕੀ ਵਿਸ਼ਵਾਸ ਕਰਦੇ ਆ। ਰਤਨ ਤਿਆਗ ਕੌਡੀ ਸੰਗ ਰਚੈ। ਚੱਲ ਤੂੰ ਨਲਕੇ ਦਾ ਪਾਣੀ ਪੀ ਕੇ ਬਚ ਵੀ ਜਾਏਗਾ, ਮੰਨ ਲਓ, ਚਲੋ ਫਿਰ ਕਿੰਨਾ ਚਿਰ ਬਚਾ ਲਏਗਾ ਆਪਣੇ ਅੰਦਰ ਨੂੰ? ਤੇਰੀਆਂ ਕਿਡਨੀਆਂ ਕਿੰਨਾ ਚਿਰ ਬਚਾਏਗਾ? ਅੱਖਾਂ ਕਿੰਨਾ ਚਿਰ ਬਚਾਏਗਾ? ਟਾਈਮ ਤੇ ਦੱਸ ਦੇ। ਤੂੰ ਆ ਕੰਨ ਕਿੰਨਾ ਚਿਰ ਬਚਾ ਲਏਗਾ? ਆ ਲੱਤਾਂ ਨੂੰ ਕਿੰਨਾ ਚਿਰ ਬਚਾਏਗਾ? ਵਾਲਾਂ ਨੂੰ ਚਿੱਟੇ ਹੋਣ ਤੋਂ ਕਿੰਨਾ ਚਿਰ ਬਚਾਏਗਾ? ਇੱਕ ਨਾ ਇੱਕ ਦਿਨ ਇਹਨਾਂ ਸਾਰਿਆਂ ਨੇ ਛੱਡ ਕੇ ਜਾਣਾ ਹੀ ਜਾਣਾ ਹੈ। ਤੇ ਤੂੰ ਮਨ ਦੇ ਸੁੱਖ ਦੀ ਗੱਲ ਕਰ।
ਅੱਜ ਬਿਮਾਰੀ ਟਲ ਜਾਏਗੀ, ਕੱਲ ਲੱਗ ਜਾਏਗੀ। ਅੱਜ ਬਿਮਾਰੀ ਟਲ ਜਾਏਗੀ, ਸਾਲ ਨੂੰ ਲੱਗ ਜਾਏਗੀ। ਇਹ ਰੋਗ ਤੇ ਇੱਕ ਨਾ ਇੱਕ ਦਿਨ ਲੱਗਣੇ ਹੀ ਨੇ। ਪਰ ਮਨ ਦੀ ਸ਼ਾਂਤੀ ਲੈਣੀ ਸੀ, ਮਨ ਦਾ ਸੁੱਖ ਲੈਣਾ ਸੀ, ਗੁਰੂ ਤੋਂ ਅਕਲ ਲੈ ਕੇ, ਗੁਰਬਾਣੀ ਦਾ ਗਿਆਨ ਲੈ ਕੇ ਮਨ ਨੂੰ ਠੰਡ ਪੈਣੀ ਸੀ, ਠੰਡ ਠੰਡ ਅੰਦਰ ਨੂੰ ਠੰਡ ਪਾਉਣੀ ਸੀ। ਇਹ ਕਿਹੜੇ ਚੱਕਰਾਂ 'ਚ ਪੈ ਗਿਆ ਤੂੰ? ਤੇ ਸ਼ਰਮ ਉਦੋਂ ਆਉਂਦੀ ਹੈ ਜਦੋਂ ਵੇਖੋ ਮੀਡੀਆ ਨਾ, ਵਰਲਡ ਦਾ ਮੀਡੀਆ। ਹੁਣ ਸਾਡੀ ਆ ਗੁਰਬਾਣੀ ਦੇ ਗਿਆਨ ਵਾਲੀ ਗੱਲ ਤੇ ਵਰਲਡ ਵਿੱਚ ਪਹੁੰਚਦੀ ਨਹੀਂ, ਤੇ ਨਲਕੇ ਦੀ ਪਹੁੰਚੀ। ਵੇਖੋ ਇੰਟਰਨੈਸ਼ਨਲ ਚੈਨਲ ਦੇ ਉੱਤੇ ਇਹ ਖਬਰ, ਦਸ ਮਿੰਟ ਦੀ ਖਬਰ ਇੰਟਰਨੈਸ਼ਨਲ ਚੈਨਲ ਦੇ ਉੱਤੇ ਆਈ। ਉਹ ਚੈਨਲ ਚੱਲਦੇ ਨੇ ਦਿੱਲੀ ਤੋਂ, ਉਹਦੇ ਵਿੱਚ ਖਬਰ ਆਈ ਵੀ ਨਲਕਾ ਜੀ ਸਿੱਖ ਉੱਥੇ ਜਾ ਰਹੇ ਆ। ਤੇ ਮੀਡੀਆ ਵਾਲਿਆਂ ਨੇ ਕੀ ਕੀਤਾ, ਉਹਨਾਂ ਨੇ ਨਾ ਜੀ ਨਕਲੀ ਕਿਸੇ ਹੋਰ ਨਲਕੇ ਦਾ ਪਾਣੀ ਭਰ ਕੇ ਲੋਕਾਂ ਨੂੰ ਪਿਆ ਦਿੱਤਾ। ਆਹ ਲਓ ਜੀ ਨਲਕੇ ਦਾ ਪਾਣੀ, ਆਹ ਲਓ ਜੀ। ਅਗਲੇ ਦਿਨ ਜਾ ਕੇ ਟੀਮ ਮੀਡੀਆ ਦੀ, ਦੱਸੋ ਜੀ ਠੀਕ ਹੋ? ਹਾਂਜੀ ਅਸੀਂ ਤੇ ਰਾਤ ਦਾ ਬਟ ਸਾਨੂੰ ਬੜਾ ਫਰਕ ਹੈ। ਪਾਣੀ ਉਹਨਾਂ ਨੇ ਹੋਰ ਹੀ ਕੋਈ ਦੇ ਦਿੱਤਾ, ਨਲਕੇ ਦਾ ਨਹੀਂ ਦਿੱਤਾ ਪਾਣੀ। ਤੇ ਫਿਰ ਪੱਗਾਂ ਵਾਲੇ, ਹਾਂਜੀ ਬੜੇ ਠੀਕ ਆ ਅਸੀਂ, ਬੀਬੀਆਂ ਸਾਡੀਆਂ, ਭੈਣਾਂ ਸਾਡੀਆਂ, ਉਹ ਭੈਣਾਂ ਵੀ ਸਾਡੀਆਂ, ਹਾਂਜੀ ਬੜੇ ਠੀਕ ਆ ਜੀ। ਤੇ ਫਿਰ ਉਹ ਦੁਨੀਆ ਵੇਖ ਰਹੀ ਹੈ, ਉਹ ਵੇਖੋ ਸਿੱਖ ਕਮਲੇ, ਵੇਖੋ ਵੇਖੋ ਕਮਲੇ, ਸਿੱਖ ਏਦਾਂ ਦੇ ਸੀ ਕਿਤੇ? ਸਿੱਖਾਂ ਨੇ ਵੱਡੇ ਵੱਡੇ ਜੋਗੀਆਂ ਨੂੰ ਸਾਡਾ ਗੁਰੂ ਗੱਲ ਨਹੀਂ ਸੀ ਕਰਨ ਦਿੰਦਾ, ਸਾਡਾ ਬਾਬਾ ਵੱਡੇ ਵੱਡੇ ਸਿੱਧਾਂ ਨੂੰ ਬੋਲਣ ਨਹੀਂ ਸੀ ਦਿੰਦਾ, ਸਾਡੇ ਬਾਬੇ ਦੇ ਸਾਹਮਣੇ ਵੱਡੇ ਵੱਡੇ ਪੰਡਿਤ ਝੁਕਦੇ ਸੀ, ਵੱਡੇ ਵੱਡੇ ਵਿਦਵਾਨਾਂ ਨੂੰ ਗੱਲ ਨਹੀਂ ਸੀ ਆਉਂਦੀ। ਵੱਡੇ ਵੱਡੇ ਗ੍ਰੰਥਾਂ ਦੇ ਗੱਡੇ ਭਰ ਕੇ ਆਏ ਤੇ ਸਤਲੁਜ 'ਚ ਸੁੱਟ ਆਇਆ। ਗੁਰੂ ਗੋਬਿੰਦ ਸਿੰਘ ਦੇ ਵੇਲੇ ਪੰਡਤ ਆਇਆ, ਕਹਿੰਦਾ ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ, ਤੁਹਾਡੇ ਨਾਲ ਵਾਰਤਾਲਾਪ ਕਰਨੀ ਹੈ, ਤੁਹਾਡੇ ਨਾਲ ਸੰਵਾਦ ਕਰਨਾ ਹੈ, ਤੁਹਾਡੇ ਨਾਲ ਚਰਚਾ ਕਰਨੀ ਹੈ। ਤੇ ਜਦੋਂ ਕਲਗੀਧਰ ਦੇ ਦੋ ਬਚਨ ਸੁਣੇ, ਸਾਰੇ ਗ੍ਰੰਥ ਚੁੱਕੇ ਤੇ ਗੱਡੇ ਦੇ ਭਰੇ ਦੇ ਭਰਾਏ ਸਤਲੁਜ ਸੁੱਟ ਆਇਆ। ਕਹਿੰਦਾ ਲੋੜ ਨਹੀਂ, ਬੋਲਣ ਨਹੀਂ ਸੀ ਦਿੰਦਾ ਸਾਡਾ ਬਾਬਾ ਕਿਸੇ ਨੂੰ। ਤੇ ਮਾਫ ਕਰਨਾ, ਅਸੀਂ ਜੱਬਲਾਂ ਦੀਆਂ ਗੱਲਾਂ ਸੁਣ ਸੁਣ ਕੇ ਜੱਬਲ ਜੇ ਬਣ ਗਏ ਆ, ਜੱਬਲੀਆਂ ਹੀ ਮਾਰਦੇ ਆ, ਸਾਨੂੰ ਚੱਜ ਦੀ ਗੱਲ ਕੋਈ ਨਹੀਂ ਆਉਂਦੀ। ਆਖੋ ਸਤਨਾਮ ਪਰ ਤੇਰੇ ਨਾਲ ਕੋਈ ਗੱਲ ਨਹੀਂ ਕਰ ਸਕਦਾ ਜੇ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਲਵੇਂ।
ਵਾਹ।
ਨਲਕਾ ਬਾਬਾ ਬਣਾ ਕੇ ਬਹਿ ਗਏ, ਨਲਕਾ ਬਾਬਾ। ਇੰਨੇ ਭੋਲੇ ਬਣੇ ਫਿਰਦੇ ਆ ਆਪਾਂ ਅੱਜ। ਇਸ ਕਰਕੇ ਆ ਬਚਨ ਸੁਣ ਕੇ ਵੇਖੋ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਆ, ਉਹ ਕਹਿੰਦੇ ਗਧਾ ਹੈ ਨਾ ਜਿਹੜਾ, ਚੰਦਨ ਲੇਪ ਉਤਾਰੈ ਧੋਏ, ਗਰਦਬ ਪ੍ਰੀਤ ਕਹਿੰਦੇ ਗਧੇ ਦੀ ਪ੍ਰੀਤ ਭਸਮ ਸੰਗ ਹੋਏ।
ਭਸਮ ਸੰਗ ਹੋਏ।
ਕਹਿੰਦੇ ਗਧਾ ਸਵਾਹ 'ਚ ਹੀ ਲਿਟਦਾ ਹੈ ਜੀ, ਗਧਾ ਸਵਾਹ 'ਚ ਹੀ ਲਿਟਦਾ ਹੈ। ਆ ਇੰਨੇ ਪਿਆਰੇ ਬਚਨਾਂ ਦੀ ਸਾਨੂੰ ਕੀਮਤ ਨਹੀਂ, ਸਵਾਹ ਦੀਆਂ ਪੁੜੀਆਂ ਦੇਣ ਵਾਲੇ ਬਾਬਿਆਂ ਨੂੰ ਸਿਰ ਤੇ ਬਹਾਈ ਫਿਰਦੇ ਆ। ਸਵਾਹ ਦੀ ਪੁੜੀ ਦੇਣ ਵਾਲਾ ਕਹਿੰਦੇ ਉਹ ਉਹ ਉਹਨੂੰ ਅਸੀਂ ਸਿਰ ਤੇ ਬਹਾਈ ਫਿਰਦੇ ਆ। ਵੇਖੋ ਦੁਬਾਰਾ ਸੁਣੋ ਬਚਨ।
ਚੰਦਨ ਲੇਪ ਉਤਾਰੈ ਧੋਏ, ਗਰ ਤਵ ਪ੍ਰੀਤ ਭਸਮ ਸੰਗ ਹੋਏ।
ਗਧੇ ਦੀ ਪ੍ਰੀਤੀ ਕਹਿੰਦੇ ਸਵਾਹ ਨਾਲ ਹੀ ਹੈ। ਗਧੇ ਤੇ ਚੰਦਨ ਦਾ ਲੇਪ ਵੀ ਕਰ ਦਿਓ, ਉਹਨੇ ਫੇਰ ਸਵਾਹ 'ਚ ਲਿਟਣ ਲੱਗ ਜਾਣਾ ਜਾ ਕੇ। ਲਾਸਟ ਪੰਕਤੀ।
ਅੰਧਕੂਪ ਮਹਿ ਪਤਤ ਬਿਕਰਾਲ, ਨਾਨਕ ਕਾਢ ਲਿਓ ਪ੍ਰਭ ਦਇਆਲ।
ਮੇਰੇ ਮਾਲਕ ਜੀ ਕੱਢ ਲੈ, ਅਸੀਂ ਤੇ ਖੂਹ ਵਿੱਚ ਡਿੱਗੇ ਹੋਏ ਆ। ਗਿਆਨਹੀਨ ਬੰਦਾ ਅੰਨਾ ਹੀ ਹੁੰਦਾ ਹੈ ਜੀ, ਭਾਵੇਂ ਉਹਨੂੰ ਦਿਸਦਾ ਹੀ ਹੋਵੇ, ਪਰ ਗੁਰੂ ਸਾਹਿਬ ਕਹਿੰਦੇ ਅੰਨਾ ਹੀ ਹੈ। ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ, ਸਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਵਾ ਤਨ ਨਾਸ, ਨਾਵੇਂ ਧੌਲੇ ਉੱਭੇ ਸਾਹ। ਸੁਣਿਓ ਨੌਵੀਂ ਅਵਸਥਾ ਵੇਖੋ, ਧੌਲੇ ਆ ਜਾਣਗੇ ਉੱਭੇ ਸਾਹ, ਸਾਹ ਵੀ ਡੂੰਘਾ ਹੋ ਜਾਂਦਾ ਹੈ, ਸਾਹ ਸਾਹ ਦੀ ਰਿਦਮ ਖਰਾਬ ਹੋ ਜਾਂਦੀ ਹੈ, ਔਖੇ ਔਖੇ ਸਾਹ ਆਉਂਦੇ ਨੇ, ਔਖੇ ਔਖੇ ਸਾਹ। ਨਾਵੇਂ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੋਆ ਸੁਆਹ, ਸੁਆਹ ਬਣ ਗਿਆ। ਅੱਗੇ ਵੇਖੋ, ਗਏ ਸੰਗੀਤ ਪੁਕਾਰੀ ਧਾ, ਜਿੱਥੇ ਸੰਗੀਤ ਭੰਗੜੇ ਪੈਂਦੇ ਸੀ ਹੁਣ ਧਾਹਾਂ ਪੈਂਦੀਆਂ, ਧਾਹਾਂ, ਹਾਏ ਮਰ ਗਿਆ ਮਰ ਗਿਆ। ਗਏ ਸੰਗੀਤ ਪੁਕਾਰੀ ਧਾ, ਉੱਡਿਆ ਹੰਸ ਦਸਾਏ ਰਾਹ। ਅੱਗੇ ਵੇਖੋ, ਆਇਆ ਗਿਆ, ਥੋੜੇ ਚਿਰ ਬਾਅਦ ਆਇਆ ਗਿਆ ਮੋਇਆ ਨਾਉ, ਕਹਿੰਦੇ ਨਾਮ ਵੀ ਮਰ ਗਿਆ। ਹੁਣ ਲੋਕੀ ਨਾਮ ਵੀ ਨਹੀਂ ਲੈਂਦੇ ਵੀ ਉਹ ਬੰਦਾ ਵੀ ਹੈ ਸੀ, ਫਲਾਣਾ ਬੰਦਾ ਵੀ ਇੱਥੇ ਹੈ ਸੀ, ਹੁਣ ਕੋਈ ਨਾਮ ਵੀ ਨਹੀਂ ਲੈਂਦਾ। ਆਇਆ ਗਿਆ ਮੋਇਆ ਨਾਉ, ਪਿੱਛੇ ਪੱਤਲ ਸੱਦਿਓ ਕਾਵ। ਕਹਿੰਦੇ ਲੋਕੀ ਕਾਵਾਂ ਨੂੰ ਖਵਾਉਂਦੇ ਨੇ, ਮੁੜ ਕੇ ਪੱਤਲਾਂ ਭਾਂਦੇ ਆ। ਆਖੇ ਵੱਡੇ ਵਡੇਰੇ ਨੇ ਸਾਡੇ, ਪਿੱਛੇ ਪੱਤਲ ਸੱਦਿਓ ਕਾਵ, ਨਾਨਕ ਮਨਮੁਖ ਅੰਧ ਪਿਆਰ, ਬਾਜ ਗੁਰੂ ਡੂਬਾ ਸੰਸਾਰ। ਮਨਮੁਖਾਂ ਦਾ ਹਨੇਰੇ ਨਾਲ ਪਿਆਰ ਹੈ, ਮਨਮੁਖਾਂ ਦਾ ਅਗਿਆਨਤਾ ਨਾਲ ਪਿਆਰ ਹੈ। ਮਨਮੁਖ ਗਿਆਨ ਨਹੀਂ ਲੈਣਾ ਚਾਹੁੰਦਾ।